ਹੈਲੋ ਐਵਰੀਵਨ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ETT 2364 ਜੋ Scrutiny ਨੂੰ ਲੈ ਕੇ ਕਿਹੜੇ ਕਿਹੜੇ ਡਾਕੂਮੈਂਟ ਜ਼ਰੂਰੀ ਨੇ। ਸੋ ਜਿਹੜੇ ਜਿਹੜੇ ਡਾਕੂਮੈਂਟ ਤੁਸੀਂ DV time ਲੈ ਕੇ ਜਾਣੇ ਆ, ਮਤਲਬ ਕਿ DV means document verification, ਉਸ ਟਾਈਮ ਲੈ ਕੇ ਜਾਣੇ ਆ, ਉਹ ਆਪਾਂ ਵਨ ਬਾਈ ਵਨ ਪੂਰੇ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ ਤਾਂ ਕਿ ਤੁਹਾਡਾ ਕੋਈ ਵੀ ਡਾਕੂਮੈਂਟ ਜੋ ਹੈ DV time ਰਹਿ ਨਾ ਜਾਏ। ਇਸ ਤੋਂ ਪਹਿਲਾਂ ਮੇਰੇ ਦੁਆਰਾ ਇੱਕ ਵੀਡੀਓ ਜੋ ਹੈ ਉਹ ਅਪਲੋਡ ਕਰ ਦਿੱਤੀ ਗਈ ਹੈ ਕਿ ਜੋ ETT 2364 DV form ਹੈ, ਜੋ Scrutiny ਫਾਰਮ ਹੈ, ਉਹ ਕਿਵੇਂ ਭਰਨਾ ਹੈ। ਇੱਕ ਇੱਕ ਪੁਆਇੰਟ ਜੋ ਹੈ ਉਹ ਡਿਸਕਸ ਕਰ ਦਿੱਤਾ ਗਿਆ ਹੈ। ਤੁਸੀਂ ਉਸ ਵੀਡੀਓ ਨੂੰ ਮੇਰੇ ਚੈਨਲ ਤੇ ਦੇਖ ਸਕਦੇ ਹੋ। ਇਹ ਵਾਲਾ ਫਾਰਮ, ਠੀਕ ਹੈ, ਪੂਰਾ ਡਿਟੇਲ ਦੇ ਵਿੱਚ ਫਿਲ ਕੀਤਾ ਹੋਇਆ ਤੁਹਾਨੂੰ ਮਿਲ ਜਾਏਗਾ। ਔਰ ਅੱਜ ਆਪਾਂ ਗੱਲ ਕਰਾਂਗੇ ਕਿਹੜੇ ਕਿਹੜੇ ਡਾਕੂਮੈਂਟ ਜੋ ਹੈ ਉਹ ਤੁਹਾਨੂੰ ਚਾਹੀਦੇ ਆ, ਠੀਕ ਹੈ। ਵਨ ਬਾਈ ਵਨ ਆਪਾਂ ਉਹਨਾਂ ਦੇ ਬਾਰੇ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਜੋ ਤੁਹਾਨੂੰ ਡਾਕੂਮੈਂਟ ਚਾਹੀਦਾ ਪਹਿਲੇ ਨੰਬਰ ਤੇ, ਉਹ ਜੋ ਤੁਸੀਂ ETT 2364 ਵਾਲਾ ਫਾਰਮ ਭਰਿਆ, ਫਾਰਮ ਫਿਲਿੰਗ ਵਾਲਾ, ਉਹ ਚਾਹੀਦਾ ਤੁਹਾਨੂੰ। ਇਸ ਦੀਆਂ ਘੱਟੋ ਘੱਟ ਵੀ ਤੁਸੀਂ 10 ਫੋਟੋਕਾਪੀਜ਼ ਜੋ ਹੈ ਉਹ ਨਿਕਲਵਾ ਲਓ, ਠੀਕ ਹੈ, ਕਿਉਂਕਿ ਤੁਹਾਨੂੰ ਇਹ DV time ਵੀ ਚਾਹੀਦੀ ਹੈ। ਉਸ ਤੋਂ ਬਾਅਦ ਜਦੋਂ ਤੁਹਾਨੂੰ ਜੁਆਇਨਿੰਗ ਲੈਟਰ ਮਿਲੇਗਾ, ਉਦੋਂ ਜ਼ਿਲ੍ਹਾ ਸਿੱਖਿਆ ਅਫਸਰ ਦੇਣੀ ਪਏਗੀ, ਉਸ ਤੋਂ ਬਾਅਦ BPO office ਵੀ ਦੇਣੀ ਪਏਗੀ ਔਰ ਅਲੱਗ-ਅਲੱਗ ਥਾਵਾਂ 'ਤੇ ਇਸ ਦਾ ਯੂਜ਼ ਹੋਏਗਾ, ਠੀਕ ਹੈ। ਇਹ ਫਾਰਮ ਦੀਆਂ ਘੱਟੋ ਘੱਟ 10 ਕਾਪੀਆਂ ਜੋ ਹੈ ਉਹ ਤੁਸੀਂ ਕਰਵਾ ਲਓ, ਜੋ ਤੁਸੀਂ ETT 2364 ਵਾਲੀ ਪੋਸਟ ਦਾ ਫਾਰਮ ਫਿਲ ਕੀਤਾ ਹੋਇਆ ਹੈ, ਠੀਕ ਹੈ। ਔਰ ਉਸ ਤੋਂ ਬਾਅਦ ਜੋ ਤੁਹਾਡਾ ETT 2364 ਭਰਤੀ ਦਾ ਜੋ ਰੋਲ ਨੰਬਰ ਹੈ, ਜਿਸ ਨੂੰ ਆਪਾਂ ਐਡਮਿਟ ਕਾਰਡ ਵੀ ਬੋਲ ਦਿੰਦੇ ਹਾਂ, ਤੁਸੀਂ ਉਸ ਦੀਆਂ ਵੀ ਕੀ ਹੈ 10 ਫੋਟੋਕਾਪੀਜ਼ ਕਰਵਾ ਲਓ, ਠੀਕ ਹੈ। ਉਸ ਤੋਂ ਬਾਅਦ ਤੀਸਰੇ ਨੰਬਰ 'ਤੇ ਜੋ ਤੁਹਾਡਾ ਰਿਜ਼ਲਟ ਹੈ, ਰਿਜ਼ਲਟ ਵਾਲੇ ਪੇਜ 'ਤੇ ਤੁਸੀਂ ਸਿਰਫ ਆਪਣਾ ਨਾਮ ਜੋ ਹੈ ਉਸ ਨੂੰ ਹਾਈਲਾਈਟਰ ਨਾਲ ਕੀ ਹੈ ਹਾਈਲਾਈਟ ਕਰ ਦੇਣਾ, ਠੀਕ ਹੈ। ਇਸ ਪੇਜ ਦੀਆਂ ਵੀ 10 ਫੋਟੋਕਾਪੀਜ਼ ਕਮ ਸੇ ਕਮ ਕਰਵਾ ਲਓ, ਇਹ ਤੁਹਾਨੂੰ ਅਲੱਗ-ਅਲੱਗ ਥਾਵਾਂ 'ਤੇ ਯੂਜ਼ ਹੋਣਗੀਆਂ, ਠੀਕ ਹੈ। ਉਸ ਤੋਂ ਬਾਅਦ ਮੇਨ ਜੋ ਓਰੀਜਨਲ ਡਾਕੂਮੈਂਟ ਆਉਂਦਾ ਉਹ 10th ਦਾ DMC ਹੈ, ਜਿਸ ਨੂੰ ਆਪਾਂ ਸਰਟੀਫਿਕੇਟ ਵੀ ਕਹਿ ਦਿੰਦੇ ਹਾਂ, ਠੀਕ ਹੈ। ਇਹ ਤੁਹਾਡੀ ਓਰੀਜਨਲ ਜਾਏਗੀ ਨਾਲ, ਔਰ ਨਾਲ ਹੀ ਇਸ ਦੀਆਂ 10 ਫੋਟੋਕਾਪੀਜ਼ ਜੋ ਹੈ ਉਹ ਕਰਵਾ ਲਓ। ਫੋਟੋਕਾਪੀਜ਼ ਜੋ ਹੈ ਤੁਹਾਡੀ ਫਾਈਲ ਦੇ ਵਿੱਚ ਲੱਗੀ ਹੋਏਗੀ ਔਰ ਓਰੀਜਨਲ ਉਹ ਜੋ ਹੈ ਚੈੱਕ ਕਰਨਗੇ ਜੋ ਵੀ DV officer ਹੋਣਗੇ, ਠੀਕ ਹੈ, ਜੋ ਡਾਕੂਮੈਂਟ ਵੈਰੀਫਿਕੇਸ਼ਨ ਕਰ ਰਹੇ ਹੋਣਗੇ। ਇਸ ਤੋਂ ਬਾਅਦ 12th ਦੀ DMC ਆਉਂਦੀ ਹੈ, ਇਹ ਵੀ ਓਰੀਜਨਲ ਚਾਹੀਦੀ ਹੈ ਔਰ ਨਾਲ ਹੀ ਇਸ ਦੀਆਂ ਤੁਸੀਂ 10 ਫੋਟੋਕਾਪੀਜ਼ ਜੋ ਹੈ ਉਹ ਕਰਵਾ ਲਓ, ਠੀਕ ਹੈ।
ਉਸ ਤੋਂ ਬਾਅਦ ਛੇਵੇਂ ਨੰਬਰ ਤੇ ਆਉਂਦਾ ਹੈ ETT ਦੇ ਸਰਟੀਫਿਕੇਟ, ਜੋ ਓਰੀਜਨਲ ਚਾਹੀਦੇ ਆ, ਠੀਕ ਹੈ। ਇਸ ਦੀਆਂ ਵੀ 10 ਫੋਟੋਕਾਪੀਜ਼ ਕਰਵਾ ਲਓ। ਅਗਰ ਤੁਹਾਡੇ ਕੋਲ 2 ਸਾਲ ਵਾਲੀ ਹੈ, ਮਤਲਬ ਕਿ ਹਰੇਕ ਸਾਲ ਦਾ ਇੱਕ ਇੱਕ ਸਰਟੀਫਿਕੇਟ ਹੈ, ਤਾਂ ਹਰੇਕ ਦੀਆਂ 10-10 ਫੋਟੋਕਾਪੀਜ਼ ਕਰਵਾ ਲਓ। ਫਿਰ ਸੱਤਵੇਂ ਨੰਬਰ ਤੇ ਆਉਂਦਾ ਹੈ PS TET 1, ਠੀਕ ਹੈ। PS TET 1 ਜੋ ਹੈ ਓਰੀਜਨਲ ਚਾਹੀਦਾ ਹੋਏਗਾ ਤੁਹਾਨੂੰ, ਇਸ ਦੀਆਂ ਫੋਟੋਕਾਪੀਜ਼ ਵੀ 10 ਕਰਵਾ ਲਓ, ਠੀਕ ਹੈ। ਉਸ ਤੋਂ ਬਾਅਦ ਅੱਠਵੇਂ ਨੰਬਰ ਤੇ ਜੋ ਤੁਹਾਡੀ ਗ੍ਰੈਜੂਏਸ਼ਨ ਹੈ, ਜੋ BA ਹੈ, BCom ਹੈ, BSc ਹੈ, BCA ਹੈ ਜਾਂ ਕੋਈ ਵੀ ਹੈ, ਠੀਕ ਹੈ, ਉਸ ਦੇ ਜਿੰਨੇ ਵੀ ਸਮੈਸਟਰ ਨੇ, ਹਰੇਕ ਸਮੈਸਟਰ ਦੀਆਂ 10-10 ਫੋਟੋਕਾਪੀਜ਼ ਔਰ ਨਾਲ ਇਹ ਓਰੀਜਨਲ, ਨਾਲ ਹੀ ਇਸ ਦੇ ਜੋ ਤੁਹਾਡੀ ਗ੍ਰੈਜੂਏਸ਼ਨ ਦੀ ਡਿਗਰੀ ਹੈ, ਠੀਕ ਹੈ, ਉਹ ਓਰੀਜਨਲ ਚਾਹੀਦੀ ਹੋਏਗੀ ਔਰ ਨਾਲ ਹੀ ਉਸ ਦੀਆਂ ਫੋਟੋਕਾਪੀਜ਼ ਕਰਵਾ ਲਓ। ਓਕੇ। ਇਸ ਤੋਂ ਬਾਅਦ ਜੋ ਡਾਕੂਮੈਂਟ ਤੁਹਾਨੂੰ ਚਾਹੀਦਾ ਉਹ ਹੈ ਤੁਹਾਡਾ ਕੈਟਾਗਰੀ ਸਰਟੀਫਿਕੇਟ, ਠੀਕ ਹੈ। ਇਸ ਦੀਆਂ ਵੀ ਘੱਟੋ ਘੱਟ 10 ਫੋਟੋਕਾਪੀਜ਼ ਕਰਵਾ ਲਓ ਔਰ ਨਾਲ ਤੁਸੀਂ ਇਹ ਓਰੀਜਨਲ ਵੀ ਲੈ ਕੇ ਜਾਣਾ। ਉਸ ਤੋਂ ਬਾਅਦ 11ਵੇਂ ਨੰਬਰ ਤੇ ਆਉਂਦਾ ਹੈ ਪੰਜਾਬ ਰੈਜ਼ੀਡੈਂਸ, ਠੀਕ ਹੈ। ਇਹ ਓਰੀਜਨਲ ਨਾਲ ਲੈ ਕੇ ਜਾਣਾ ਔਰ ਨਾਲ ਹੀ ਫੋਟੋਕਾਪੀਜ਼। ਫੋਟੋਕਾਪੀਜ਼ ਸਭ ਦੀਆਂ ਮੇਨਲੀ ਜੋ ਹੈ 10-10 ਤੁਸੀਂ ਕਰਵਾ ਕੇ ਰੱਖਣੀਆਂ ਹੀ ਨੇ, ਠੀਕ ਹੈ। ਫਾਈਲ ਦੇ ਵਿੱਚ ਜੋ ਹੈ ਇਹ ਡਾਕੂਮੈਂਟ ਤੁਹਾਡੇ ਲੱਗਣੇ ਆ। ਓਕੇ, ਇਹ ਸਾਰੇ ਡਾਕੂਮੈਂਟ ਮੈਂ ਤੁਹਾਨੂੰ ਦੱਸਤੇ ਆ ਜਿਹੜੇ ਜਿਹੜੇ ਡਾਕੂਮੈਂਟ ਚਾਹੀਦੇ ਆ। ਇਸ ਤੋਂ ਇਲਾਵਾ ਅਗਰ ਕੋਈ ਤੁਹਾਡਾ ID proof ਹੈ, ਜਿਸ ਦੇ ਵਿੱਚ ਵੋਟਰ ID ਹੈ, ਆਧਾਰ ਕਾਰਡ ਹੈ ਜਾਂ ਡਰਾਈਵਿੰਗ ਲਾਇਸੈਂਸ ਹੈ, ਠੀਕ ਹੈ, ਜਾਂ ਪੈਨ ਕਾਰਡ ਹੈ। ਇਸ ਤੋਂ ਇਲਾਵਾ ਅਗਰ ਕੋਈ ਹੋਰ ID proof ਹੈ, ਤੁਸੀਂ ਉਸ ਦੀਆਂ ਦੋ, ਕਿਸੇ ਵੀ ਦੋ ID proof ਦੀਆਂ ਜੋ ਹੈ ਉਹ ਫੋਟੋਕਾਪੀਜ਼ ਨਾਲ ਲਗਾਓਗੇ ਫਾਈਲ ਦੇ ਵਿੱਚ, ਜੋ ਤੁਸੀਂ ਡਾਕੂਮੈਂਟ ਵੈਰੀਫਿਕੇਸ਼ਨ ਲਈ ਫਾਈਲ ਲੈ ਕੇ ਜਾਣੀ ਹੈ। ਮੇਨਲੀ ਇਸ ਦੀਆਂ 10-10 ਫੋਟੋਕਾਪੀਜ਼ ਹਰੇਕ ਡਾਕੂਮੈਂਟ ਦੀਆਂ ਕਢਵਾ ਲਓ, ਕਿਉਂਕਿ ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਡਾਕੂਮੈਂਟ ਜੋ ਹੈ ਉਹ ਤੁਹਾਨੂੰ ਦੇਣੇ ਪੈਣਗੇ ਹੁਣ, ਠੀਕ ਹੈ। ਔਰ ਨਾਲ ਹੀ ਇੱਕ ਮੇਨ ਚੀਜ਼ ਹੋਰ ਹੈ, ਉਹ ਹੈ ਪਾਸਪੋਰਟ ਸਾਈਜ਼ ਤੁਹਾਡੀ ਫੋਟੋਜ਼, ਉਹ ਘੱਟੋ ਘੱਟ ਇੱਕ ਪੇਜ ਜੋ ਹੈ ਉਹ ਪੂਰਾ ਤੁਸੀਂ ਕਢਵਾ ਲਓ, ਜਿਸ ਦੇ ਵਿੱਚ 40 ਜਾਂ 42 ਜੋ ਵੀ ਫੋਟੋਜ਼ ਆਉਂਦੀਆਂ ਨੇ ਉਹ ਤੁਸੀਂ ਕਢਵਾ ਲਓ, ਇਹ ਤੁਹਾਨੂੰ ਚਾਹੀਦੇ ਹੋਣਗੇ। ਔਰ ਜਿੰਨੀ ਵੀ ਫੋਟੋਕਾਪੀ ਤੁਸੀਂ ਕਰਵਾਈਆਂ ਉਸ ਦੇ ਉੱਪਰ ਤੁਸੀਂ ਆਪਣੇ ਕੀ ਹੈ ਸਾਈਨ ਕਰਨੇ ਆ, ਚਾਹੇ ਉਹ ਤੁਹਾਡੀ 10th ਦੀ DMC ਹੈ, 12th ਦੀ ਹੈ, ਜਾਂ ਤੁਹਾਡਾ ਵੋਟਰ ID card ਹੈ, ਜੋ ਵੀ ID card ਨੇ, ਤੁਹਾਡਾ ETT ਦਾ ਫੋਰਮ ਫਿਲਿੰਗ ਵਾਲਾ ਹੈ, ETT ਦਾ ਜੋ ਰੋਲ ਨੰਬਰ ਹੈ, ਸਭ ਦੇ ਉੱਪਰ ਤੁਹਾਡੇ ਸਾਈਨ ਹੋਣੇ ਚਾਹੀਦੇ ਆ, ਠੀਕ ਹੈ।
ਇਹ ਡਾਕੂਮੈਂਟ ਜੋ ਹੈ ਤੁਹਾਨੂੰ ਚਾਹੀਦੇ ਆ। ਮੈਂ ਦੁਬਾਰਾ ਇੱਕ ਵਾਰੀ ਤੇਜ਼ੀ ਨਾਲ ਦੱਸ ਦਿੰਦਾ। ਹਰੇਕ ਡਾਕੂਮੈਂਟ ਦੀਆਂ ਘੱਟੋ ਘੱਟ 10 ਫੋਟੋਕਾਪੀਜ਼ ਜੋ ਹੈ ਉਹ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ। ਕੀ ਕੀ ਚਾਹੀਦਾ? ETT 2364 ਦਾ ਫਾਰਮ ਜੋ ਫਿਲ ਕੀਤਾ ਉਹ ਵਾਲਾ ਪੇਜ, ETT 2364 ਦਾ ਰੋਲ ਨੰਬਰ, ਜਿਸ ਨੂੰ ਆਪਾਂ ਐਡਮਿਟ ਕਾਰਡ ਵੀ ਕਹਿੰਦੇ ਆ, ਔਰ ETT 2364 ਦੇ ਵਿੱਚ ਜੋ ਤੁਹਾਡਾ ਰਿਜ਼ਲਟ ਵਾਲਾ ਪੇਜ ਹੈ, ਉਸ ਦੇ ਵਿੱਚ ਸਿਰਫ ਤੁਹਾਡਾ ਨੇਮ ਮੈਂਸ਼ਨ ਹਾਈਲਾਈਟ ਕੀਤਾ ਹੋਣਾ ਚਾਹੀਦਾ। ਫਿਰ 10th ਦੀ ਓਰੀਜਨਲ DMC, ਜਿਸ ਨੂੰ ਆਪਾਂ ਸਰਟੀਫਿਕੇਟ ਵੀ ਕਹਿ ਦਿੰਦੇ ਆ, 12th ਦੀ ਓਰੀਜਨਲ DMC, ETT ਦਾ ਓਰੀਜਨਲ DMC, ਅਗਰ ਦੋ ਹੈ ਤਾਂ ਦੋਨੋਂ ਅਗਰ, ਔਰ PS TET 1 ਦਾ ਓਰੀਜਨਲ ਡਾਕੂਮੈਂਟ, ਗ੍ਰੈਜੂਏਸ਼ਨ ਦਾ ਜਿੰਨੀਆਂ ਵੀ ਸਾਲ ਦਾ ਹੈ, ਅਗਰ ਤੁਸੀਂ ਈਅਰਲੀ ਕੀਤੀ ਹੈ ਤਾਂ ਹਰੇਕ ਸਾਲ ਦਾ, ਅਗਰ ਤੁਸੀਂ ਸਮੈਸਟਰ ਵਾਈਜ਼ ਕੀਤੀ ਹੈ ਤਾਂ ਹਰੇਕ ਸਮੈਸਟਰ ਦਾ ਜੋ ਹੈ ਡਾਕੂਮੈਂਟ, ਔਰ ਨਾਲ ਹੀ ਗ੍ਰੈਜੂਏਸ਼ਨ ਦੀ ਡਿਗਰੀ ਓਰੀਜਨਲ। ਫਿਰ ਕੈਟਾਗਰੀ ਸਰਟੀਫਿਕੇਟ ਜੋ ਹੈ ਉਹ ਓਰੀਜਨਲ, ਪੰਜਾਬ ਰੈਜ਼ੀਡੈਂਸ ਓਰੀਜਨਲ, ਦੋ ID proof, ਚਾਹੇ ਉਹ ਵੋਟਰ ID card ਹੋਏ, ਆਧਾਰ ਕਾਰਡ ਹੋਏ, ਡਰਾਈਵਿੰਗ ਲਾਇਸੈਂਸ ਹੋਏ, ਪੈਨ ਕਾਰਡ ਹੋਏ ਜਾਂ ਕੋਈ ਹੋਰ ਹੋਏ, ਠੀਕ ਹੈ, ਜੋ ਗਵਰਨਮੈਂਟ ਵੱਲੋਂ ਜੋ ਹੈ ਵੈਰੀਫਾਈ ਕੀਤੇ ਜਾਂਦੇ ਆ, ਠੀਕ ਹੈ, ਉਹ ਵਾਲੇ ਡਾਕੂਮੈਂਟ ਹੀ ਚਾਹੀਦੇ ਆ ਇੱਥੇ। ਕੋਈ ਵੀ ਦੋ ਲੈ ਕੇ ਜਾ ਸਕਦੇ ਹੋ, ਠੀਕ ਹੈ। ਔਰ ਪਾਸਪੋਰਟ ਸਾਈਜ਼ ਫੋਟੋ 40 42 ਜੋ ਹੈ ਉਹ ਇੱਕ ਪੇਜ ਕਢਵਾ ਲਓ। ਹਰੇਕ ਜਗ੍ਹਾ 'ਤੇ ਅਲੱਗ-ਅਲੱਗ ਲੱਗਣਗੇ। ਮੈਡੀਕਲ ਫਾਈਲ, ਜਦੋਂ ਤੁਸੀਂ ਮੈਡੀਕਲ ਕਰਵਾਓਗੇ ਉੱਥੇ ਵੀ ਲੱਗਣਗੀਆਂ ਫੋਟੋਜ਼। ਇੱਥੇ ਜਦੋਂ ਡਾਕੂਮੈਂਟ ਵੈਰੀਫਾਈ ਕਰਵਾਓਗੇ ਆਪਣੇ DV time, ਉਦੋਂ ਵੀ ਫੋਟੋਜ਼ ਲੱਗਣਗੀਆਂ, ਠੀਕ ਹੈ। ਅਲੱਗ-ਅਲੱਗ ਥਾਵਾਂ 'ਤੇ ਜੋ ਹੈ ਫੋਟੋਆਂ ਲੱਗਣਗੀਆਂ ਔਰ ਹਰੇਕ ਫੋਟੋਕਾਪੀ 'ਤੇ ਆਪਣੇ ਸਾਈਨ ਕਰਨੇ ਆ। ਇਹ ਜੋ ਹੈ ਪੂਰੇ ਡਾਕੂਮੈਂਟ ਤੁਸੀਂ ਲੈ ਕੇ ਜਾਣੇ ਆ ਆਪਣੇ ਨਾਲ। ਓਕੇ, ਸੋ ਵੀਡੀਓ ਨੂੰ ਆਪਣੇ ਸਾਥੀਆਂ ਤੱਕ ਜ਼ਰੂਰ ਸ਼ੇਅਰ ਕਰਨਾ ਜੋ ਵੀ 2364 ਦੀ DV ਕਰਵਾਉਣ ਜਾ ਰਹੇ ਆ। ਔਰ ਅਗਰ ਤੁਸੀਂ ਟੈਲੀਗ੍ਰਾਮ ਚੈਨਲ ਨਾਲ ਜੁੜਨਾ ਚਾਹੁੰਦੇ ਹੋ ਤਾਂ ਉਸ ਦਾ ਲਿੰਕ ਜੋ ਹੈ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਪਿੰਨ ਕੀਤਾ ਹੋਇਆ ਮਿਲ ਜਾਏਗਾ। ਔਰ ਜੋ ਇਹ ਵਾਲੀ ਵੀਡੀਓ ਹੈ ਕਿ ਫਾਰਮ ਫਿਲ ਕਿਵੇਂ ਕਰਨਾ ਹੈ, ਉਹ ਵੀਡੀਓ ਅਪਲੋਡ ਕਰ ਦਿੱਤੀ ਗਈ ਹੈ, ਤੁਸੀਂ ਇਸ ਨੂੰ ਦੇਖ ਲੈਣਾ, ਠੀਕ ਹੈ। ਇਸੇ ਹੀ ਚੈਨਲ ਤੇ ਅਪਲੋਡ ਕੀਤੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ। Thank you so much.